भाग्य विधाता। जय हे, जय हे, जय हे, जय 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 हे।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜੇ ਹਾਂ ਜ਼ੀਰਾ ਦੇ ਕੰਨਿਆ ਸਕੂਲ ਦੇ ਵਿੱਚ, ਜਿੱਥੇ ਕਾਫੀ ਦਿਨਾਂ ਬਾਅਦ ਆ ਜਿਹੜੇ ਸਕੂਲ ਲੱਗੇ ਨੇ। ਬਾਰਿਸ਼ਾਂ ਦਾ ਕਾਰਨ, ਹੜ੍ਹਾਂ ਦਾ ਕਾਰਨ, ਸਰਕਾਰ ਨੇ ਜਿਹੜੀਆਂ ਬੱਚਿਆਂ ਦੀ ਸਿਹਤ ਲਈ ਦੇਖਦੇ ਹੋਏ ਉਹਨਾਂ ਨੂੰ ਛੁੱਟੀਆਂ ਕਰਤੀਆਂ ਸੀ। ਅੱਜ ਕਾਫੀ ਦਿਨਾਂ ਬਾਅਦ ਜਿਹੜਾ ਸਕੂਲ ਲੱਗਿਆ, ਗੱਲਬਾਤ ਕਰਾਂਗੇ ਆਪਾਂ ਬੱਚਿਆਂ ਦੇ ਨਾਲ ਵੀ ਤਾਂ ਟੀਚਰਾਂ ਦੇ ਨਾਲ ਵੀ। ਆਓ ਆਪਾਂ ਗੱਲਬਾਤ ਕਰਦੇ ਹਾਂ। ਅਸੀਂ ਸਰਕਾਰੀ ਸਕੂਲ ਕੰਨਿਆ ਜੀਰਾ ਦੇ ਵਿੱਚ ਆ। ਇਹ ਤੁਹਾਨੂੰ ਭੁਲੇਖਾ ਪੈਂਦਾ ਹੋਣਾ ਕਿ ਪ੍ਰਾਈਵੇਟ ਸਕੂਲ ਆ, ਪਰ ਹੈ ਸਰਕਾਰੀ ਸਕੂਲ ਆ। ਤਾਂ ਆਪਾਂ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਆ ਉਹਨਾਂ ਦੇ ਕਮਰਿਆਂ ਦੇ ਵਿੱਚ ਜਾ ਕੇ ਕਿ ਅੱਜ ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ ਵਾ ਕਿ ਕਾਫੀ ਦਿਨਾਂ ਬਾਅਦ ਜਿਹੜੇ ਸਕੂਲ ਖੁੱਲੇ ਹੋਏ ਨੇ ਤੇ ਬੱਚੇ ਜਿਹੜੇ ਬੜੇ ਖੁਸ਼ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਭੁਲੇਖਾ ਪੈਂਦਾ ਹੋਣਾ ਵੀ ਪ੍ਰਾਈਵੇਟ ਸਕੂਲ ਆ, ਇਹ ਸਰਕਾਰੀ ਸਕੂਲ ਆ। ਟੀਚਰਾਂ ਦੀ ਜਿਹੜੀ ਮਿਹਨਤ ਬੋਲਦੀ। ਗੱਲਬਾਤ ਕਰਾਂਗੇ ਬੱਚਿਆਂ ਦੇ ਨਾਲ। ਨਿੱਕੀ, ਖੜੇ ਹੋ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦਿਨਾਂ ਬਾਅਦ ਲੱਗੇ ਨੇ।
ਸਕੂਲ ਬਹੁਤ ਦਿਨਾਂ ਬਾਅਦ ਲੱਗੇ, ਇਹ ਸੁਣ ਕੇ ਸਾਨੂੰ ਬੜੀ ਖੁਸ਼ੀ ਹੋਈ ਆ ਵੀ ਅਸੀਂ ਦੁਬਾਰਾ ਸਕੂਲੇ ਆ ਸਕੇ ਹਾਂ। ਇੱਥੋਂ ਦੇ ਟੀਚਰ ਜਿਹੜੇ ਬਹੁਤ ਵਧੀਆ ਨੇ, ਉਹ ਬੜੇ ਵਧੀਆ, ਬੜੇ ਲਗਨ ਨਾਲ ਪੜ੍ਹਾਉਂਦੇ ਨੇ ਤੇ ਮਿਹਨਤ ਪੂਰੀ ਕਰਾਉਂਦੇ ਨੇ ਤੇ ਸਕੂਲ 'ਚ ਸਫਾਈ ਵੀ ਬਹੁਤ ਹੁੰਦੀ ਆ ਤੇ ਸਕੂਲ 'ਚ ਇੱਕ ਗੁਰੂ ਜੀ ਕਾਨਫਰੰਸ ਹਾਲ ਆ, ਉਹ ਵੀ ਬਹੁਤ ਵਧੀਆ ਬਣਿਆ ਹੋਇਆ ਵਾ ਤੇ ਇੱਥੋਂ ਦੇ ਪ੍ਰਿੰਸੀਪਲ ਸਰ ਜਿਹੜੇ ਉਹ ਵੀ ਬਹੁਤ ਵਧੀਆ ਨੇ।
ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਤੁਹਾਨੂੰ? ਤੁਸੀਂ ਕਾਫੀ ਦਿਨਾਂ ਬਾਅਦ ਆਏ ਆ, ਕਿਉਂਕਿ ਬਾਰਿਸ਼ਾਂ ਦਾ ਮਾਹੌਲ ਸੀਗਾ। ਕੋਈ ਕਿੱਦਾਂ ਸਾਫ਼ ਸੁਥਰੇ ਸੀਗੇ ਕਮਰੇ?
ਹਾਂਜੀ, ਬਿਲਕੁਲ ਸਾਫ਼ ਸੀਗੇ, ਪੂਰੀ ਤਰ੍ਹਾਂ ਸਫਾਈ ਸੀਗੀ।
ਸਭ ਤੋਂ ਵਧੀਆ ਸਕੂਲ ਸਰਕਾਰੀ ਮੈਮੋਰੀਅਲ ਜੀਰਾ ਕੁੜੀਆਂ ਦਾ ਸਕੂਲ ਆ ਤੇ ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਰਕੇਸ਼ ਸ਼ਰਮਾ ਜੀ ਆ, ਜਿਨ੍ਹਾਂ ਨੂੰ ਬਹੁਤ ਸਾਰੇ ਪੰਜਾਬ ਸਰਕਾਰ ਵੱਲੋਂ ਅਵਾਰਡ ਵੀ ਮਿਲਿਆ। ਦਾ ਸਰ, ਕੀ ਕਹਿਣਾ ਚਾਹੁੰਦੇ ਹੋ, ਇੰਨੇ ਦਿਨਾਂ ਬਾਅਦ ਜਿਹੜੇ ਸਕੂਲ ਖੋਲੇ ਨੇ?
ਮੈਂ ਤਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਫੈਸਲਾ ਲੈ ਕੇ ਦੁਬਾਰਾ ਸਕੂਲ ਖੋਲ੍ਹੇ। ਅੱਜ ਬੱਚੇ ਸਕੂਲ ਦੇ ਵਿੱਚ ਆਏ ਆ ਤਾਂ ਸਕੂਲਾਂ ਦੇ ਵਿੱਚ ਦੁਬਾਰਾ ਰੌਣਕ ਜਿਹੜੀ ਹੈ ਪਰਤੀ ਹੈ ਔਰ ਸਾਡਾ ਵੀ ਜਿਹੜਾ ਮਨ ਖੁਸ਼ ਹੋਇਆ ਔਰ ਪ੍ਰਮਾਤਮਾ ਨੇ ਜੋ ਵੀ ਕੁਦਰਤ ਦਾ ਭਾਣਾ ਵਾਪਰਿਆ ਪਿਛਲੇ ਦਿਨਾਂ ਦੇ ਵਿੱਚ, ਉਹਦੀ ਭਰਪਾਈ ਲਈ ਅਸੀਂ ਕੋਸ਼ਿਸ਼ ਕੀਤੀ ਹੈ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਿ ਜੋ ਵੀ ਸਕੂਲ ਦੇ ਵਿੱਚ ਪੁਖਤਾ ਪ੍ਰਬੰਧ ਪਹਿਲਾਂ ਕੀਤੇ ਗਏ ਆ। ਕੱਲ ਸਾਰਾ ਸਟਾਫ ਜਿਹੜਾ ਕਲਾਸਰੂਮਾਂ ਦੀਆਂ, ਲੈਬਾਂ ਦੀਆਂ ਅਸੀਂ ਸਫਾਈਆਂ ਕੀਤੀਆਂ। ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜੇਕਰ ਦਿੱਕਤ ਪੇਸ਼ ਆਈ ਹੈ ਤਾਂ ਉਹਨੂੰ ਅਸੀਂ ਠੀਕ ਕੀਤਾ, ਚਾਹੇ ਉਹ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਸਲਾਬ ਦੀ ਪ੍ਰੋਬਲਮ ਹੋਵੇ ਜਾਂ ਬੈਂਚਾਂ ਦੀ ਪ੍ਰੋਬਲਮ ਹੋਵੇ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਮੱਛਰ ਦੀ ਸਪਰੇਅ ਤੋਂ ਲੈ ਕੇ ਸਾਰੇ ਪੁਖਤਾ ਪ੍ਰਬੰਧ ਕਰਕੇ ਬੱਚਿਆਂ ਦੀ 100% ਸੁਰੱਖਿਆ ਨੂੰ ਨਿਸ਼ਚਿਤ ਕਰਕੇ ਅੱਜ ਬੱਚਿਆਂ ਨੂੰ ਅਸੀਂ ਕਲਾਸਾਂ 'ਚ ਬਿਠਾਇਆ।
ਇਹ ਸਰਕਾਰੀ ਸਕੂਲ ਦੇ ਵਿੱਚ ਕਿੰਨੇ ਕੁ ਬੱਚੇ ਪੜ੍ਹ ਰਹੇ ਨੇ ਇਸ ਵਕਤ?
ਇਸ ਵਕਤ 2150 ਦੇ ਕਰੀਬ ਬੱਚੇ ਸਿੱਖਿਆ ਹਾਸਲ ਕਰ ਰਹੇ, ਜਿਹੜੇ ਵੱਖ-ਵੱਖ 72 ਪਿੰਡਾਂ ਤੋਂ ਬੱਚੇ ਸਾਡੇ ਕੋਲ ਆ ਰਹੇ ਆ। ਉਹਦੇ 'ਚ ਮੋਗਾ ਜ਼ਿਲ੍ਹਾ ਵੀ ਹੈ, ਫਿਰੋਜ਼ਪੁਰ ਵੀ ਹੈ ਔਰ ਫਰੀਦਕੋਟ ਜ਼ਿਲ੍ਹੇ ਤੋਂ ਵੀ ਬੱਚੇ ਆ ਰਹੇ।
ਤਾਂ ਇਹ ਸੀ ਸਰ, ਤੇ ਤੁਹਾਨੂੰ ਤੋਂ ਤਸਵੀਰਾਂ ਦਿਖਾ ਦਈਏ ਕਿ ਇੱਥੇ ਜਿਹੜਾ ਵਾ ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਜਾਂਦਾ। ਤਾਂ ਸਰਕਾਰ ਵੱਲੋਂ ਜਿਹੜੀਆਂ ਇਹਨਾਂ ਨੂੰ ਬਹੁਤ ਵੱਡੀਆਂ ਪ੍ਰਾਪਤੀਆਂ ਵੀ ਦਿੱਤੀਆਂ ਗਈਆਂ ਨੇ ਹਾਸਲ। ਦਿਖਾ ਦਈਏ ਤਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇੱਧਰ ਥੋੜੀ ਜਿਹੀ ਤਸਵੀਰ ਦਿਖਾ ਦਈਏ ਕਿ ਹਰ ਇੱਕ ਕਲਾਸਰੂਮ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਨੇ। ਹਰ ਇੱਕ ਜਗ੍ਹਾ ਵੱਖ-ਵੱਖ ਰੂਮਾਂ ਦੇ ਵਿੱਚ, ਕਲਾਸਾਂ ਦੇ ਵਿੱਚ ਜਿਹੜੇ ਕੈਮਰੇ ਰਾਹੀਂ ਦੇਖਿਆ ਜਾਂਦਾ ਵਾ।